ਬਹੁਤ ਚਿਰ ਮਗਰੋਂ ਘੋੜਿਆਂ ਦੀ ਵੀਡੀਓ ਪਾਉਣ ਲੱਗਿਆ ਸੱਜਣੋ। ਘੋੜੇ ਦਿਖਾਊਂਗਾ ਤਿੰਨ, ਛੱਡ ਕੇ ਨਾ ਜਾਇਓ, ਸਵਾਦ ਲੈ ਲਿਓ, ਬੇਸ਼ੱਕ ਹੱਥ ਨਾ ਲਾਇਓ। ਹਾਂ, ਸ਼ੇਅਰ ਮਾਰ ਦਿਓ ਦੋ ਚਾਰ ਗਰੁੱਪਾਂ ਦੇ ਵਿੱਚ। ਆਪਾਂ ਤੁਹਾਨੂੰ ਉਹ ਸੱਜਣ ਦੇ ਘੋੜੇ ਦਿਖਾਉਣੇ ਆ ਸੱਜਣੋ, ਜਿਹੜਾ ਵਾਕਿਆ ਹੀ ਦਿਲੋਂ ਘੋੜਿਆਂ ਵਾਲਾ ਸਰਦਾਰ ਹੈ। ਤਾਂ ਹੀ ਸ਼ਾਇਦ ਦਾਤੇ ਦੀ ਕਿਰਪਾ ਇਸ ਪਰਿਵਾਰ ਤੇ ਬਰਕਰਾਰ ਹੈ ਸੱਜਣੋ। ਤੁਸੀਂ ਇੱਕ ਗੱਲ ਸੋਚੋ ਸੱਜਣੋ, ਆਹ ਘੋੜਾ ਵੇਖਣ ਦਾ ਤੁਹਾਨੂੰ ਕਿੰਨਾ ਆਨੰਦ ਆ ਰਿਹਾ। ਤੁਸੀਂ ਸੋਚੋ, ਜਿਹੜਾ ਇਸ ਘੋੜੇ ਦਾ ਮਾਲਕ ਹੋਊਗਾ ਉਹਨੂੰ ਕਿੰਨਾ ਮਾਣ ਮਹਿਸੂਸ ਹੁੰਦਾ ਹੋਊਗਾ ਇਸ ਘੋੜੇ ਦਾ ਮਾਲਕ ਹੋਣ ਤੇ। ਪਰ ਉਸ ਘੋੜੇ ਦੇ ਮਾਲਕ ਨੇ ਇਹ ਆਖਿਆ ਕਿ ਹਰ ਬੰਦੇ ਦਾ ਸੁਪਨਾ ਪੂਰਾ ਹੋਵੇ ਇਸ ਤਰ੍ਹਾਂ ਦੇ ਘੋੜੇ ਦਾ ਮਾਲਕ ਬਣਨ ਦਾ, ਤਾਂ ਇਸ ਕਰਕੇ ਉਸ ਬੰਦੇ ਨੇ ਇਸ ਘੋੜੇ ਦੀ ਫੀਸ ਲਈ ਇਹ ਕਹਿਤਾ ਕਿ ਜੇ ਕੋਈ ਨਹੀਂ ਦੇਣ ਜੋਗਾ ਤਾਂ ਬੇਸ਼ੱਕ ਨਾ ਦੇਵੇ, ਸਾਡਾ ਘੋੜਾ ਸੱਜਣੋ ਉਸ ਬੰਦੇ ਨੂੰ ਸਰਵਿਸ ਦੇਊਗਾ। ਟੋਪੀਆਂ ਹੀ ਲਾਹ ਰਿਹਾ ਹਜੇ ਦੋ ਦੰਦਾਂ ਦੀਆਂ, ਬੱਚਾ ਹੀ ਆ ਸੱਜਣੋ। ਸੱਗੂ ਲੰਮੇ ਜੱਟਪੁਰਿਆਂ ਵਾਲਾ, ਜਿਹੜੇ ਘੋੜੇ ਨੇ ਨੂਰਾ ਪੈਦਾ ਕੀਤਾ, ਉਹਦਾ ਪੋਤਰਾ ਹੈ। ਇਹ ਕੌਂਕੇ ਪਿੰਡ ਦੇ ਵਿੱਚ ਹੀ ਜੰਮਿਆ ਤੇ ਇਸ ਵਕਤ ਵੀ ਕੌਂਕੇ ਪਿੰਡ ਦੇ ਵਿੱਚ ਹੀ ਆ। ਪਰਮਾਤਮਾ ਨੇ ਬਾਈ ਗੁਰਦਿੱਤ ਨੂੰ, ਗੋਰੇ ਕੌਂਕਿਆਂ ਵਾਲੇ ਨੂੰ ਇਹਦੀ ਸੇਵਾ ਬਖਸ਼ੀ ਆ। ਜੋਰਾਵਰ ਸਟੱਡ ਫਾਰਮ ਤੇ ਆ ਸੱਜਣੋ। ਪਰਿਵਾਰ ਤੇ ਕਿਰਪਾ ਹੀ ਦਾਤੇ ਦੀ ਇੰਨੀ ਆ ਕਿ ਪੈਸੇ ਦੀ, ਸ਼ੋਹਰਤ ਦੀ, ਨਾਮ ਦੀ, ਕਿਸੇ ਚੀਜ਼ ਦੀ ਪਰਮਾਤਮਾ ਨੇ ਕੋਈ ਕਮੀ ਨਹੀਂ ਛੱਡੀ। ਤੇ ਜੋ ਇਹੋ ਜਿਹੀਆਂ ਦਾਤਾਂ ਹੁੰਦੀਆਂ ਫਿਰ ਇਹੋ ਜਿਹੇ ਬੰਦਿਆਂ ਦੇ ਘਰੇ ਹੀ ਸੋਹਣੀਆਂ ਲੱਗਦੀਆਂ ਸੱਜਣੋ। ਇਸ ਘੋੜੇ ਤੇ ਤੁਸੀਂ ਦੇਖੋਗੇ ਨਾ, ਹਜੇ ਬੱਚਾ ਹੈ, ਤੁਸੀਂ ਦੇਖੋ ਇਹਦੀ ਛਾਤੀ, ਇਹਦਾ ਮੂੰਹ, ਇਹਦੀ ਗਰਦਨ, ਇਹਦੀ ਟੌਪ ਲਾਈਨ, ਇਹਦਾ ਪੱਟ, ਇਹਦੀ ਤੁਸੀਂ ਤੁਸੀਂ ਦੇਖੋ ਇਹਦੀ ਖੜਨੀ, ਇਹਦੀ ਮਜ਼ਬੂਤੀ, ਇਹਦੇ ਕੰਨ, ਇਹਦੀ ਸਪੌਟਲੈਸ ਚਮੜੀ। ਤਾਂ ਤੁਸੀਂ ਇਸ ਜਾਨਵਰ ਦੇ ਵਿੱਚ ਤੁਹਾਨੂੰ ਇੱਕ ਵੀ ਇਹੋ ਜਿਹੀ ਚੀਜ਼ ਨਹੀਂ ਨਜ਼ਰ ਆਉਣੀ ਸੱਜਣੋ ਵੀ ਜਿਹੜੀ ਚੰਗਾ ਬੱਚਾ ਪੈਦਾ ਕਰਨ ਦੇ ਸਾਈਨ ਨਾ ਦਿੰਦੀ ਹੋਵੇ ਸੱਜਣੋ। ਇਹਦਾ ਅਗਰੈਸ਼ਨ, ਇਹਦੇ 'ਚ ਫੁਰਤੀ, ਇਹਦੇ 'ਚ ਚੁਸਤੀ, ਇਹਦੀ ਸਮਝ, ਘੋੜੇ ਦੀ ਹਰ ਚੀਜ਼ ਤੁਸੀਂ ਜਾ ਕੇ ਦੇਖੋਗੇ ਨਾ ਤਾਂ ਤੁਹਾਨੂੰ ਹਰ ਚੀਜ਼, ਮੁਹੱਬਤ ਵੀ ਬੜੀ ਕਰਦਾ। ਜਿੰਨਾ ਇਹ ਚੁਸਤ ਹੈ, ਫੁਰਤ ਹੈ, ਤਾਂ ਓਨਾ ਹੀ ਇਹ ਪਰਿਵਾਰਕ ਘੋੜਾ ਵੀ ਆ।
ਜਦੋਂ ਤੁਸੀਂ ਪਰਿਵਾਰ 'ਚ ਜਾਓਗੇ ਤਾਂ ਇਹ ਬੱਚਿਆਂ ਦੇ ਨਾਲ ਖੇਡਦਾ ਤੁਹਾਨੂੰ ਖਿਡੌਣਿਆਂ ਵਾਂਗੂ ਬੱਚੇ ਇਹਦੇ ਨਾਲ ਖੇਡਦੇ ਆ, ਇੰਨਾ ਪਰਿਵਾਰਕ ਘੋੜਾ ਇਹ। ਤੇ ਵੇਖਣ ਨੂੰ ਇਹ ਕਿੰਨਾ ਅਗਰੈਸਿਵ ਲੱਗਦਾ। ਤੁਸੀਂ ਇਹ ਸਾਹਮਣੇ ਆਉਂਦਾ ਤੇ ਤੁਸੀਂ ਵੇਖ ਕੇ ਐਵੇਂ ਤੁਹਾਨੂੰ ਮਹਿਸੂਸ ਹੋਊਗਾ ਕਿ ਪਰਮਾਤਮਾ ਨੇ, ਘੜਨ ਵਾਲੇ ਨੇ ਉਸ ਦਿਨ ਕਿੰਨੀ ਫੁਰਸਤ ਦੇ ਨਾਲ ਘੜਿਆ ਕਿ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਛੱਡੀ, ਕੋਈ ਨੱਕ ਵੱਲੋਂ, ਕੋਈ ਕੰਨ ਵੱਲੋਂ। ਦੇਖੋ ਸਿੱਧਾ ਐ ਜਾਂਦਾ ਨਾ ਟੀਸੀ ਵੱਲ ਨੂੰ, ਕੰਨ ਨੱਬੇ ਡਿਗਰੀ ਤੇ ਖੜ੍ਹਾ। ਤੇ ਤੁਸੀਂ ਇਹਦੀ ਖੜ੍ਹਨੀ ਦੇਖੋ ਵੀ ਜਦੋਂ ਕੋਈ ਬੰਦਾ ਇਹਦੇ ਉੱਤੇ ਬੈਠ ਕੇ ਐਂ ਜ਼ੁਲਫ ਲਹਿਰਦੀ ਹੋਵੇ ਤੇ ਪਿੰਡ ਵਿੱਚ ਦੀ ਜਾਂਦਾ ਹੋਵੇ, ਤੇ ਤੁਸੀਂ ਕਿਵੇਂ ਕੀ ਮਜਾਲ ਆ ਬੰਦਾ ਆਪਦੀ ਗਲੀ ਦੇ ਅੰਦਰ ਵੜ ਜੂ ਇਹਨੂੰ ਘੋੜੇ ਨੂੰ ਵੇਖੇ ਤੋਂ ਬਿਨਾਂ ਸੱਜਣੋ। ਤੇ ਆਹ ਦੇਖੋ ਦੂਸਰਾ ਗੱਲ ਇਹ ਆ ਨਾ ਕਿ ਪਰਮਾਤਮਾ ਨੇ ਬਖਸ਼ਿਸ਼ਾਂ ਵੀ ਬਖਸ਼ੀਆਂ ਤੇ ਪਰਮਾਤਮਾ ਦੀ ਬਖਸ਼ੀ ਬਖਸ਼ਿਸ਼ ਨੂੰ ਸਾਂਭਣਾ ਵੀ ਆਉਂਦਾ ਸੱਜਣੋ। ਆਹ ਦੂਸਰਾ ਘੋੜਾ ਇਹਨਾਂ ਕੋਲੇ, ਇਹ ਆਪਣੇ ਵਾਲੀ ਪੰਜਾਬ ਨਸਲ ਦਾ ਸੱਜਣੋ, ਮੱਝੂ ਕੇ ਲਾਈਨ ਦਾ ਬੁਲੰਦ ਘੋੜੇ ਦਾ ਬੱਚਾ ਇਹ। ਇਹ ਘੋੜੇ ਲਈ ਵੀ ਕੋਈ ਫੀਸ ਕਿੰਨੀ ਵੀ ਮੰਗ ਸਕਦਾ ਸੀ, ਇਹ ਘੋੜੇ ਲਈ ਵੀ ਉਹਨਾਂ ਦਾ ਖੁੱਲ੍ਹਾ ਹੁਕਮ ਆ ਕਿ ਜੇ ਕੋਈ ਬੰਦਾ ਨਹੀਂ ਦੇ ਸਕਦਾ ਤਾਂ ਕੋਈ ਗੱਲ ਨਹੀਂ, ਨਾਰਾਜ਼ ਨਾ ਹੋਇਓ, ਸਾਡਾ ਘੋੜਾ ਹੈਗਾ। ਇਹ ਸਭ ਤੋਂ ਵੱਡੀ ਗੱਲ ਹੈ। ਸੋਹਣਾ ਸੁਨੱਖਾ, ਗਰਦਨ ਵਾਲੇ ਪਾਸਿਓਂ ਕੋਈ ਗੱਲ ਕਹਿਣ ਦੀ ਨਹੀਂ। ਜੇ ਮੈਂ ਵੀਡੀਓ ਦੇ ਵਿੱਚ ਬੋਲਣਾ ਬੰਦ ਵੀ ਕਰ ਦਿਆਂ ਨਾ ਸੱਜਣੋ, ਤੇ ਤੁਸੀਂ ਤਾਂ ਵੀ ਸਮਝ ਜਾਓਗੇ ਵੀ ਘੋੜਾ ਕਿੱਡਾ ਸੋਹਣਾ ਸੁਨੱਖਾ, ਕਿੱਡਾ ਚੰਗਾ। ਤੁਹਾਨੂੰ ਇਹਦੀ ਤੁਰਨੀ ਤੋਂ, ਤੁਹਾਨੂੰ ਇਹਦੇ ਨਖਰੇ ਤੋਂ, ਇਹਦੇ ਕਰੰਟ ਤੋਂ, ਇਹਦੀ ਕੱਦ ਕਾਠੀ ਤੋਂ, ਇਹਦੇ ਸੋਹਣੇਪਣ ਤੋਂ ਤੁਹਾਨੂੰ ਅੰਦਾਜ਼ਾ ਐਟੋਮੈਟਿਕ ਹੀ ਹੋ ਜਾਣਾ। ਕੋਈ ਦੱਸਣ ਦੀ ਗੱਲ ਨਹੀਂ, ਕੋਈ ਕਹਿਣ ਦੀ ਗੱਲ ਨਹੀਂ। ਕਹਿ ਕੇ ਵਿਖਾਇਆ, ਕਹਿ ਕੇ ਤਾਂ ਸੁਣਾਇਆ ਜਾ ਸਕਦਾ ਸੱਜਣੋ, ਤੇ ਕਹਿ ਕੇ ਵਿਖਾਇਆ ਨਹੀਂ ਜਾ ਸਕਦਾ। ਤੇ ਦੂਸਰੀ ਗੱਲ ਆ, ਮੈਂ ਅੱਜ ਇਹ ਵੀ ਗੱਲ ਕਰਨੀ ਆ ਕਿ ਮੈਂ ਇਸ ਪ੍ਰੋਫੈਸ਼ਨਲ ਸ਼ੂਟ ਆ ਜਿਹੜਾ ਬਹੁਤ ਟਾਈਮ ਬਾਅਦ ਕਰ ਰਿਹਾ, ਤੇ ਸੱਜਣੋ ਇਹਦਾ ਰੇਟ ਵੀ ਦੱਸੂਗਾ ਮੈਂ, ਸ਼ਾਇਦ ਛੇਵੇਂ ਸੱਤਵੇਂ ਮਿੰਟ ਦੇ ਵਿੱਚ ਤੁਹਾਨੂੰ ਪਤਾ ਲੱਗ ਜੂਗਾ ਸੱਜਣੋ ਕਿ ਲੋਪੋ ਵਾਲਾ ਅੱਗੇ ਤੋਂ ਵੀਡੀਓ ਕਰੂਗਾ ਕਿ ਨਹੀਂ ਕਰੂਗਾ ਸੱਜਣੋ। ਪਹਿਲਾਂ ਤੁਸੀਂ ਘੋੜੇ 'ਤੇ ਥੋੜ੍ਹਾ ਜਿਹਾ ਕੰਸੰਟਰੇਟ ਕਰੋ, ਤੇ ਇਸ ਘੋੜੇ ਤੋਂ ਬਾਅਦ ਤੁਹਾਨੂੰ ਇੱਕ ਘੋੜਾ ਮੈਂ ਹੋਰ ਵੀ ਦਿਖਾ ਦਿਆਂ। ਘੋੜੇ ਇਹਨਾਂ ਕੋਲੇ ਤਿੰਨ ਆ ਤੇ ਤਿੰਨੇ ਹੀ ਬੜੇ ਚੰਗੇ ਆ, ਤਿੰਨੇ ਹੀ ਬੜੇ ਸਾਂਭੇ ਹੋਏ ਘੋੜੇ ਆ। ਆਹ ਦੇਖੋ, ਆਹ ਤੀਸਰਾ ਘੋੜਾ, ਇਹ ਵੀ ਅਸਲ ਦੇ ਵਿੱਚ ਪੰਜਾਬ ਨਸਲ ਦਾ ਹੀ ਘੋੜਾ। ਇਹ ਮੱਝੂਕਿਆਂ ਵਾਲੇ ਘੋੜੇ ਦਾ ਭਾਈ ਸੀਗਾ ਸਕਾ ਇੱਕ ਕੋਕਰੀ ਵਾਲਾ ਘੋੜਾ ਸੱਜਣੋ। ਉਹ ਲਾਈਨ ਜ਼ਿਆਦਾ ਅੱਗੇ ਸਰਕੂਲੇਟ ਨਹੀਂ ਹੋਈ, ਮਤਲਬ ਆਪਾਂ ਕਹਿ ਸਕਦੇ ਹਾਂ ਕਿ ਇਹ ਲਾਈਨ ਆ ਜਿਹੜੀ ਇਹ ਖੜ੍ਹ ਜੇ ਗਈ, ਇਹ ਲਾਈਨ ਵਧੀ ਨਹੀਂ ਅੱਗੇ। ਤੇ ਇਹ ਕੋਕਰੀ ਵਾਲੇ ਘੋੜੇ ਦਾ ਬੱਚਾ ਇਹ ਸੱਜਣੋ, ਮੱਝੂਕਿਆਂ ਵਾਲੇ ਵੱਡੇ ਘੋੜੇ ਦਾ ਆਪਾਂ ਕਹਿ ਸਕਦੇ ਕਿ ਭਤੀਜਾ ਇਹ। ਇਹ ਵੱਡੇ ਜਿਹੜਾ ਮੱਝੂਕਿਆਂ ਵਾਲਾ ਘੋੜਾ, ਜਿਹੜੇ ਘੋੜੇ ਨੇ ਪੈਦਾ ਕੀਤਾ ਸੀ, ਉਹਨੇ ਦੋ ਚੰਗੇ ਸਟੈਲੀਅਨ ਪੈਦਾ ਕੀਤੇ ਸੀ, ਇੱਕ ਮੱਝੂਕਿਆਂ ਵਾਲਾ ਨੀਲਾ ਘੋੜਾ ਤੇ ਇੱਕ ਕੋਕਰੀ ਵਾਲਾ ਘੋੜਾ। ਇਹ ਕੋਕਰੀ ਵਾਲੇ ਘੋੜੇ ਦਾ ਬੱਚਾ ਸੱਜਣੋ।
ਤੇ ਜੇ ਤੁਸੀਂ ਸੱਜਣੋ ਇਸ ਘੋੜੇ ਤੋਂ ਵੀ ਸਟੱਡ ਸਰਵਿਸ ਚਾਹੁੰਦੇ ਆ ਤੇ ਤੁਸੀਂ ਬਾਈ ਹੋਣਾ ਦੇ ਨਾਲ, ਸੀਪੇ ਹੋਣਾ ਦਾ ਨੰਬਰ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਿਹਾ। ਬਾਕੀ ਦੀਆਂ ਗੱਲਾਂ ਬਾਤਾਂ ਜਿਹੜੀਆਂ ਖਾਨਦਾਨ ਬਾਰੇ ਹੋਰ ਸਾਰੀਆਂ ਸੀਪੇ ਬਾਈ ਹੋਣਾ ਨੇ ਇੰਟਰਵਿਊ ਦੇ ਵਿੱਚ ਦੱਸ ਦੇਣੀਆਂ। ਤੇ ਮੈਂ ਗੱਲ ਇੱਕ ਜਿਹੜੀ ਦੱਸਣੀ ਸੀ ਉਹ ਦੱਸ ਦਿਆਂ ਸੱਜਣੋ ਤੁਹਾਨੂੰ ਕਿ ਮੈਂ ਪ੍ਰੋਫੈਸ਼ਨਲ ਸ਼ੂਟ ਆ ਜਿਹੜਾ ਉਹ ਕਰ ਸਕਦਾ ਸੱਜਣੋ, ਪਰ ਉਹਦੇ ਲਈ ਸੱਜਣੋ ਜਿਹੜੀ ਮੇਰੀ ਫੀਸ ਹੋਊਗੀ ਉਹ ਇੱਕ ਲੱਖ ਰੁਪਈਆ ਸੱਜਣੋ ਸ਼ੂਟ ਦੀ ਫੀਸ ਹੋਊਗੀ। ਜਿਹੜਾ ਵੀ ਸੱਜਣ ਮੇਰੇ ਨਾਲ ਸੰਪਰਕ ਕਰਨਾ ਚਾਹੁੰਦਾ, ਕਿਉਂਕਿ ਮੇਰਾ ਠੀਕ ਆ ਰੋਟੀ ਪਾਣੀ ਮੇਰਾ ਮਾੜਾ ਮੋਟਾ ਸੱਜਣੋ ਪਰਿਵਾਰ ਜੋਗਾ ਮੇਰਾ ਚੱਲੀ ਜਾਂਦਾ। ਘੋੜਿਆਂ ਦੀ ਸ਼ੂਟ 'ਤੇ ਤੁਹਾਨੂੰ ਪਤਾ ਫਿਰ ਮਿਹਨਤ ਬਹੁਤ ਜ਼ਿਆਦਾ ਆ ਜਾਂਦੀ ਹੈ। ਤਾਂ ਇਸ ਕਰਕੇ ਸੱਜਣੋ ਜਿਹੜੀ ਮੇਰੀ ਸ਼ੂਟ ਦੀ ਕੀਮਤ ਹੈ ਸੱਜਣੋ ਉਹ ਇੱਕ ਲੱਖ ਰੁਪਈਆ ਹੋਊਗੀ। ਜੇ ਕੋਈ ਸੱਜਣ ਕਰਾਉਣਾ ਚਾਹਵੇ ਤਾਂ ਕਰਾ ਸਕਦਾ, ਕੋਈ ਜਵਾਬ ਨਹੀਂ ਹੋਊਗਾ। ਬਾਕੀ ਕਿਹਦਾ ਕਰਨਾ ਕਿਹਦਾ ਨਹੀਂ ਕਰਨਾ ਉਹ ਚਲੋ ਫੋਨ 'ਤੇ ਗੱਲਾਂ ਤੈਅ ਹੋ ਜਾਂਦੀਆਂ ਹੁੰਦੀਆਂ। ਅਤੇ ਸੱਜਣੋ ਮੈਂ ਤੁਹਾਨੂੰ ਇੰਟਰਵਿਊ ਦੇ ਵਿੱਚ ਬਾਈ ਸੀਪੇ ਹੋਣਾ ਦੇ ਨਾਲ ਗੱਲਬਾਤ ਵੀ ਕਰਾ ਦਿੰਦਾ। ਉਹਨਾਂ ਨੇ ਫੀਸਾਂ ਬਾਰੇ ਆਪਣੇ ਵਿਚਾਰ ਆ ਜਿਹੜੇ ਘੋੜੇ ਦੀਆਂ ਫੀਸਾਂ ਬਾਰੇ ਕੀ ਰੱਖੇ ਆ, ਕੀ ਪਰਿਵਾਰ ਸੋਚਦਾ, ਕੀ ਕਰਨਾ ਚਾਹੁੰਦਾ ਤੇ ਕੀ ਹੁਣ ਤੱਕ ਕੀਤਾ, ਉਹ ਤੁਹਾਨੂੰ ਸਾਰੀ ਗੱਲਬਾਤ ਆ ਜਿਹੜੀ ਉਹ ਤੁਹਾਨੂੰ ਪਤਾ ਲੱਗ ਜਾਣੀ ਇੰਟਰਵਿਊ ਦੇ ਦੌਰਾਨ। ਹਾਂ, ਘੋੜੇ ਕਿਹੋ ਜਿਹੇ ਲੱਗੇ ਇਹ ਦੱਸਿਓ। ਤੇ ਮੇਰੇ ਪ੍ਰੀਤ ਪੁੱਤ ਕਿਤੇ ਕੰਮ ਤਾਂ ਨਹੀਂ ਭੁੱਲ ਗਿਆ ਯਾਰ ਘੋੜਿਆਂ ਦਾ ਕਰਨਾ, ਕਦੇ ਇਹ ਤਾਂ ਨਹੀਂ ਹੋ ਗਿਆ ਕਿ ਉਹਦੇ ਹਥਿਆਰ ਖੁੰਢੇ ਹੋ ਗਏ ਜੇ ਚਲਾਏ ਨਹੀਂ? ਇਹ ਵੀ ਜ਼ਰੂਰ ਕਮੈਂਟ ਬਾਕਸ ਦੇ ਬਸ ਜਦ ਦੱਸਿਓ ਜ਼ਰੂਰ। ਜਿਉਂਦੇ ਰਹੋ, ਆਜੋ ਆਪਾਂ ਕਰਦੇ ਹਾਂ ਗੱਲਬਾਤ।
ਬੁਰੇ ਜ਼ਖਮਾਂ ਨੂੰ ਭੁੱਲਿਆ ਲੋਪੋ ਵਾਲਾ ਕਈ ਵਾਰੀ, ਪਰ ਯਾਰਾਂ ਦੇ ਭੁੱਲ ਅਹਿਸਾਨ ਨਹੀਂ ਹੋਏ, ਹਾਰਿਆਂ ਨਾਕਾਮ ਨਹੀਂ ਹੋਏ। ਲੜੇ ਹੋਵਾਂਗੇ ਲੋਕਾਂ ਨਾਲ ਲੱਖ ਵਾਰੀ, ਪਰ ਕਿਸੇ ਨੂੰ ਸੱਦ ਕੇ ਕਿਸੇ ਤੇ ਕਹਿਰਵਾਨ ਨਹੀਂ ਹੋਏ, ਹਾਰਿਆਂ ਨਾਕਾਮ ਨਹੀਂ ਹੋਏ। ਸਾਡੀ ਕਿਰਤ ਚੋਂ, ਸਾਡੀ ਰੋਟੀ ਚੋਂ ਕਿਰਤ ਦੀ ਮਹਿਕ ਆਵੇ, ਅਸੀਂ ਠੱਗੀਆਂ ਮਾਰ ਧਨਵਾਨ ਨਹੀਂ ਹੋਏ, ਹਾਰੇ ਆਂ ਨਾਕਾਮ ਨਹੀਂ ਹੋਏ। ਸੱਜਣੋ, ਅਸਲ ਦੇ ਵਿੱਚ ਮੈਂ ਨਾ ਘੋੜਾ ਆ ਫਲਮਾਉਣ ਨਹੀਂ ਆਇਆ ਸੀ, ਵੇਖਣ ਆਇਆ ਸੀ। ਅਸਲ ਦੇ ਵਿੱਚ ਮੈਨੂੰ ਆਪਣੀ ਜੁਗਨੀ ਵਾਸਤੇ ਇਹ ਘੋੜਾ ਬੜਾ ਪਰਫੈਕਟ ਲੱਗਦਾ ਹੈ। ਮੈਂ ਕੌਂਕੇ ਪਿੰਡ ਦੇ ਵਿੱਚ ਆ, ਜੋਰਾਵਰ ਸਟੱਡ ਫਾਰਮ ਤੇ ਆ। ਮੇਰੇ ਨਾਲ ਬਾਈ ਸੀਪਾ ਕੌਂਕੇ ਆ, ਮੇਰੇ ਨਾਲ ਬਾਈ ਕਾਲੂ ਆ, ਬਾਈ ਗੁਰਦਿੱਤ ਕੌਂਕੇ, ਗੋਰਾ ਕੌਂਕੇ। ਅਕਸਰ ਹੀ ਤੁਸੀਂ ਮੇਰੇ ਨਾਲ ਫਿਰਦਾ ਬੰਦਾ ਦੇਖਿਆ ਹੋਊਗਾ। ਜਦੋਂ ਬਹੁਤ ਵੱਡੀ ਮੁਸੀਬਤ ਪਈ ਸੀ ਸੀਪੇ ਬਾਈ, ਇਹ ਪੂਰੀ ਟੀਮ ਮੇਰੇ ਨਾਲ ਖੜੀ ਸੀ।
ਹਾਂਜੀ ਹਾਂਜੀ।
ਜਦੋਂ ਤੋਂ ਮੈਨੂੰ ਪੁਲਿਸ ਫੜ ਕੇ ਲੈ ਕੇ ਜਾਂਦੀ ਹੈ ਤੇ ਜਦੋਂ ਤੱਕ ਮੈਂ ਘਰੇ ਆ ਜਾਂਦਾ, ਤਾਂ ਸਭ ਤੋਂ ਵੱਡਾ ਸਹਿਯੋਗ ਇਸ ਟੀਮ ਦਾ ਸੀ ਬਾਈ ਗੋਰੇ ਕੌਂਕੇ ਹੋਣਾ ਦਾ।
ਤਾਂ ਉਹ ਚੀਜ਼ ਕਿਤੇ ਨਾ ਕਿਤੇ ਮਨ ਦੇ ਵਿੱਚ ਰੜਕ ਸੀਗੀ ਕਿ ਯਾਰ ਦੁਨੀਆ ਨੂੰ ਦੱਸਾਂ ਕਿ ਪਰਦੇ ਦੇ ਪਿੱਛੇ ਦਾ ਹੀਰੋ ਕੌਣ ਆ। ਠੀਕ ਆ, ਤੁਹਾਡੀਆਂ ਦੁਆਵਾਂ ਵੀ ਸੀਗੀਆਂ ਤੇ ਅੱਜ ਮੈਨੂੰ ਐਂ ਲੱਗਦਾ ਵੀ ਸੀਪੇ ਮੈਨੂੰ ਤੁਸੀਂ ਇਹ ਦੁਨੀਆ ਦੇ ਵਿੱਚ ਖਿੱਚ ਕੇ ਵਾਪਸ ਲੈ ਆਏ
ਚਲੋ ਬਾਈ, ਕਿਸਮਤ ਕਿਸਮਤ ਜਿਹੜੀ ਆਪਣਾ।
ਹੈਂ। ਤੇ ਮੈਨੂੰ ਆ ਯਾਰ ਬਹੁਤ ਯਾਰ ਸੀਪੇ ਯਾਰ, ਮੈਨੂੰ ਪਹਿਲਾਂ ਤਾਂ ਯਾਰ ਸਭ ਤੋਂ ਪਹਿਲਾਂ ਤੁਹਾਡੀ ਸੇਵਾ ਨੂੰ ਸਲੂਟ ਆ ਯਾਰ ਕਾਲੂ ਬਾਈ ਯਾਰ, ਸਿਰਾ ਕੀਤਾ ਪਿਆ ਯਾਰ ਤੁਸੀਂ ਯਾਰ, ਨਜ਼ਾਰਾ ਲਿਆਂਦਾ ਪਿਆ ਯਾਰ।
ਹਾਂਜੀ, ਠੀਕ ਹੈ ਜੀ।
ਕੋਈ ਯਾਰ ਸੀਪੇ ਦੇਖ ਤੁਸੀਂ, ਆਪਾਂ ਪ੍ਰੋਫੈਸ਼ਨਲ ਕੋਈ ਕੰਮ ਨਹੀਂ, ਕੋਈ ਕਮਾਈ ਨਹੀਂ, ਕੁਛ ਨਹੀਂ ਘੋੜਿਆਂ ਤੋਂ ਹਨਾ, ਪਰ ਤੁਸੀਂ ਸਿਰਾ ਕੀਤਾ ਪਿਆ ਸਾਂਭਣ ਵਾਲਾ ਯਾਰ, ਆਨੰਦ ਆ ਗਿਆ ਬਾਈ ਯਾਰ ਦੇਖ ਕੇ
ਹਾਂਜੀ ਹਾਂਜੀ, ਨਹੀਂ ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਹਾਂਜੀ, ਕੋਈ ਨਹੀਂ, ਕੁਛ ਨਹੀਂ ਆਪਣਾ। ਹਾਂਜੀ ਹਾਂਜੀ
ਇਹਨਾਂ ਦੀ ਮਿਹਨਤ ਨਾਲ ਹੀ ਆ ਸਾਰਾ ਕੁਛ।
ਹਾਂਜੀ।
ਹਨਾ। ਤੇ ਮੈਨੂੰ ਯਾਰ ਇਹਦੀ ਪਸੰਦ ਪਤਾ ਕੀ ਹੈ, ਇਹਦਾ ਟੀਸੀ ਤੇ ਕੰਨ, ਇਹਦੀ ਬੂਥੀ, ਗਰਦਨ, ਇਹਦੀ ਟੌਪ ਲਾਈਨ, ਇਹਦੀ ਛਾਤੀ, ਇਹਦੇ ਪੈਰ, ਇਹਦਾ ਸਪੌਟਲੈਸ।
ਬਾਂਤਰ, ਹਾਂਜੀ, ਹਾਂ, ਗਰਦਨ ਲੈਂਥ, ਹਾਂ, ਛਾਤੀ, ਹਾਂਜੀ ਹਾਂਜੀ।
ਫਿਰ ਇਹ ਸੱਗੂ ਦਾ ਪੋਤਾ ਗਿਆ, ਪੋਤਾ ਪੋਤਾ ਨਾ ਸੱਗੂ ਦਾ ਹਨਾ, ਸੱਗੂ ਦਾ ਪੋਤਾ ਕਿਹੜੇ ਘੋੜੇ ਦਾ ਬੱਚਾ ਹੈ?
ਸੱਗੂ ਦਾ, ਹਾਂ, ਪੋਤਾ, ਸੱਗੂ ਦਾ ਪੋਤਾ, ਹਾਂਜੀ ਹਾਂਜੀ ਹਾਂਜੀ, ਸੱਗੂ ਦਾ ਪੋਤਾ, ਹਾਂਜੀ। ਇਹ ਬਾਬਾ ਬਟਾਰੀ ਵਾਲਿਆਂ ਕੋਲੇ, ਜਿਹੜਾ ਜਿਨ੍ਹਾਂ ਕੋਲੇ ਟੈਂਕਰ ਆ ਵਾ, ਉਹਨਾਂ ਕੋਲੇ ਘੋੜਾ ਹੁੰਦਾ ਸੀਗਾ ਨੁਕਰਾ ਸੱਗੂ ਦਾ ਬੱਚਾ, ਉਸ ਘੋੜੇ ਦਾ ਬੱਚਾ ਇਹ।
ਹਾਂ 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 ਹਾਂ, ਇਹ ਆਪਣੀ ਜੁਗਨੀ ਲਈ ਬਹੁਤ ਪਰਫੈਕਟ ਘੋੜਾ ਹਨਾ।
ਬਹੁਤ ਵੀਰ ਜੀ, ਹਾਂਜੀ, ਬਹੁਤ। ਹਜੇ ਤਾਂ ਦੋ ਦੰਦ ਹੋਏ ਹੀ ਆ ਤੇ ਬਹੁਤ ਕੁਛ ਲਈ ਬੈਠਾ ਆਪਦੇ ਆਪ 'ਚ।
ਤੇ ਦੋ ਹਾਂ ਬਸ ਉਹ ਵੀ ਇਹ ਹਾਣੇ ਹਾਣੀ ਐਡੀ ਕੁ ਉਮਰ ਦੇ ਆ।
ਹਾਂਜੀ, ਹਾਨੋ ਹਾਣੀ, ਹਾਂਜੀ ਹਾਂਜੀ।
ਤੇ ਇੱਕ ਦੀ ਬੱਚੀ ਵੀ ਬੜੀ ਸੋਹਣੀ ਆਈ ਹੈ
ਬੱਚੀ, ਹਾਂ, ਆਪਣੇ ਘਰੇ ਆਈ ਆ ਪਹਿਲਾਂ, ਹਾਂਜੀ, ਚੰਬੀ ਘੋੜੀ ਤੇ, ਹਾਂਜੀ ਹਾਂਜੀ।
ਹਨਾ, ਚੰਬੀ ਘੋੜੀ ਤੋਂ। ਹਾਂ ਮੈਨੂੰ ਮੈਨੂੰ ਯਾਰ ਉਹ ਇੱਕ ਅਸਲ ਦੇ ਵਿੱਚ ਤਾਂ ਮੈਂ ਬੱਚੀ ਨੂੰ ਦੇਖ ਕੇ ਜਿਹੜਾ ਤੇ ਕੰਨ ਕੁੰਨ ਨੂੰ ਬੱਚੀ ਦੇ ਲੱਗਿਆ ਉਹ ਦੇਖ ਕੇ ਮਤਲਬ ਮੈਂ ਫਿਦਾ ਹੋ ਗਿਆ ਤੇ ਤੇ ਮੈਨੂੰ ਐਂ ਲੱਗਿਆ, ਮੈਂ ਉਹਦੇ ਮੈਂ ਕਈ ਦਿਨਾਂ ਦਾ ਗੋਰੇ ਨੂੰ ਫੋਨ ਕਰੀ ਜਾਂਦਾ ਸੀ, ਮੈਂ ਕਿਹਾ ਗੋਰੇ ਬਾਈ ਯਾਰ ਘੋੜਾ ਨਾ ਮਾੜਾ ਜਿਹਾ ਮੈਂ ਨਾ ਦੇਖਣ ਆਉਣਾ ਤੇ ਯਾਰ ਮੈਨੂੰ ਬੜਾ ਸਵਾਦ ਆਊਗਾ ਯਾਰ ਵੀ ਦੇਖ ਕੇ ਵੀ ਪੂਰਾ ਸਾਫ ਸੂਫ ਜਿਹਾ ਕੀਤਾ ਹੋਵੇ ਨਾ, ਫਿਰ ਬੰਦਾ ਦੇਖ ਕੇ ਐਂ ਆਨੰਦ ਆ ਜਾਂਦਾ ਨਾ ਘੋੜੇ ਨੂੰ ਦੇਖ ਕੇ।
ਜਮਾ ਜਮਾ ਹੀ ਜੀ, ਹਾਂਜੀ, ਸੇਮ ਪਿਓ ਦੀ ਕਾਪੀ ਆ, ਹਾਂਜੀ, ਜਮਾ। ਨਾ ਬੇਟਾ। ਹਾਂਜੀ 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 ਬਾਈ, ਜਮਾ ਹੀ ਨਹੀਂ ਜੀ,
ਇਹ ਸਪੋਰਟ ਕੋਈ ਨਹੀਂ
ਕੋਈ ਨਹੀਂ।
ਹਨਾ। ਇਹ ਇੱਥੇ ਕੌਂਕਿਆਂ 'ਚ ਹੀ ਜੰਮਿਆ।
ਜਮਾ ਹੀ ਨਹੀਂ। ਕਹੋਗੇ, ਹਾਂਜੀ, ਆਪਣਾ ਭਰਾ ਸੀਗੇ ਵੱਡੇ ਤੇ ਪਾਲੇ ਬਾਈ ਉਹਨਾਂ ਕੋਲੇ, ਇਹਦੀ ਮਾਂ ਸਮੁੰਦਰ ਦੀ ਹੈ ਜੀ,
ਹੂੰ ਹੂੰ ਵਾਹ ਵਾਹ
ਬਾਹਠ ਤਰੇਹਠ ਇੰਚ ਘੋੜੀ ਆ, ਤਰੇਹਠ ਇੰਚ ਘੋੜੀ
ਜਮਾ
ਵਾਹ ਵਾਹ ਵਾਹ।
ਆ।
ਸਪੋਰਟਲੈਸ ਘੋੜੀ।
ਉਹ ਘੋੜੀ ਮੈਂ ਦੇਖੀ ਆ ਉਹਦੇ ਘਰੇ
ਹਾਂਜੀ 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 ਹਾਂਜੀ,
ਹਾਂਜੀ।
ਆ ਬਾਈ ਤੇਰੇ ਘਰੇ ਸੀਗੀ ਉਹ,
ਉਹ ਆਪ ਸਮੁੰਦਰ ਦੀ। ਨਹੀਂ,
ਨਹੀਂ ਨਹੀਂ, ਮੇਰੇ ਆਪਣਾ ਹੀ ਫਰੈਂਡ ਹੀ
ਇੱਥੇ
ਪਾਲਾ ਬਾਈ ਫਰੈਂਡ,
ਆ ਬਾਈ
ਫਿਰਦਾ ਮੁੰਡਾ ਉਹ ਹਨਾ।
ਹਾਂ ਹਾਂ,
ਪਾਲਾ।
ਹਾਂ ਪਾਲਾ ਪਾਲਾ
ਹਾਂਜੀ ਹਾਂਜੀ ਹਾਂਜੀ,
ਹਾਂ, ਉਹਦੇ ਕੋਲੇ ਖੜੀ ਆ।
ਜਿੱਦੇ ਇਹ ਲਿਆ ਏ ਉਦੋਂ ਨਿਕਲਿਆ ਜਿਹਾ ਸੀ ਇਹ, ਤੇ ਮੈਂ ਤੇ ਗੋਰਾ ਹੀ ਲੈ ਕੇ ਆਏ ਆ ਜਾ ਕੇ,
ਹਾਂ ਹਾਂ, ਨਿੱਕਾ ਜਿਹਾ ਸੀ, ਹਾਂ, ਹਾਂਜੀ ਹਾਂਜੀ ਹਾਂਜੀ
ਹਾਂਜੀ।
ਤੇ ਉਦੋਂ ਮੈਂ ਕਰਿਆ ਗੋਰੇ ਯਾਰ ਸੋਹਣਾ ਬੜਾ ਯਾਰ, ਬੜਾ ਸੋਹਣਾ, ਇਹਦੇ ਮਾਲਕ ਦੀ ਕਿਰਪਾ ਨਾਲ ਜਵਾਨ ਹੋ ਗਿਆ
ਹਾਂਜੀ ਹਾਂਜੀ।
ਬਹੁਤ
ਦਿਨਾਂ 'ਚ।
ਮਾਲਕ, ਹਾਂਜੀ ਹਾਂਜੀ, ਬਹੁਤ ਬਹੁਤ।
ਮਾਲਕ ਦੀ ਕਿਰਪਾ ਬਹੁਤ, ਜਿਹੜਾ ਘੋੜੇ ਦੇ ਵਿੱਚ ਚਾਹੀਦਾ ਸਾਰਾ ਕੁਝ ਲਈ ਖੜਾ ਇਹ।
ਹਜੇ ਤਾਂ ਉੱਭਰੂਗਾ ਥੋੜ੍ਹਾ ਜਿਹਾ, ਇੱਕ ਪੰਜ ਛੇ ਸਾਲ ਤੱਕ ਘੋੜੇ।
ਸੀਪੇ ਕਿੰਨੀ ਕਿੰਨੀ ਲਿਆ ਕਰਾਂਗੇ ਫੀਸ ਇਹਦੀ ਓਏ? ਕੋਈ ਕੀਤੀ ਗੋਰੇ ਨਾਲ ਰਹਿ
ਨਹੀਂ, ਕੋਈ ਨਹੀਂ ਜੀ, ਬਸ ਜੇ ਕੋਈ ਬੰਦਾ ਉਹੇ ਜਿਹਾ ਵਾ ਕੋਈ ਲੋੜਵੰਦ ਤਾਂ ਕੋਈ ਚੱਕਰ ਨਹੀਂ, ਘੋੜੀ ਮਿਲਾ ਲੇ ਵੀ ਆਪਾਂ ਨੂੰ ਨਹੀਂ ਕੋਈ, ਤੇ ਜਿਹੜਾ ਬੰਦਾ, ਹਾਂਜੀ, ਜਿਹੜੇ ਮਰਜ਼ੀ, ਹਾਂਜੀ
ਕੋਈ ਡੱਕਾ ਨਹੀਂ ਜਿਹੜੇ ਦੇਣੇ ਵਿੱਚ ਕੋਈ ਯਾਰ ਬੰਦਿਆਂ ਦਾ ਪ੍ਰੋਫੈਸ਼ਨ ਨਹੀਂਗਾ, ਐਵੇਂ ਹੀ ਆ। ਗੋਰੇ ਦਾ ਤਾਂ ਮਤਲਬ ਗੋਰੇ ਦੀਆਂ ਮਾਲਕ ਦੀ ਕਿਰਪਾ ਗੱਲਾਂ ਗਾਹਾਂ ਹਨਾ।
ਹਾਂਜੀ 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 ਹਾਂਜੀ
ਤੇ ਤੇ ਜਿਹੜੇ ਦੂਜਾ ਆਹ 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 ਕਾਲਾ ਇਹ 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 ਮੈਂ ਨਾ ਯਾਰ ਇਹ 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 ਹੈਗਾ ਬੁਲੰਦ ਦਾ।
ਹਾਂਜੀ। ਇਹ ਬਲੰਦ ਦਾ ਪਹਿਲਾ ਬੱਚਾ ਜੀ ਇਹ।
ਹਾਂ
ਹਾਂ, ਇਹ ਬੜੂੰਦੀ ਜੰਮਿਆ ਵਾ ਤੇ ਬਾਈ
ਆਪਾਂ ਜਿਹਦੇ ਘਰੇ ਜੰਮਿਆ ਉਦੋਂ ਹੀ ਲੈਂਦਾ ਸੀ ਨਾ ਇਹ।
ਹਾਂਜੀ ਹਾਂਜੀ, ਬਾਈ ਜਗਪ੍ਰੀਤ ਹੁਣਾਂ ਵਾਲੇ ਘੋੜੇ ਦਾ ਇਹ, ਬਿੱਲੂ ਅੰਕਲ ਹੁਣਾਂ ਦਾ, ਉਹ ਤਾਂ ਹੁਣ ਇਸ ਦੁਨੀਆ ਤੇ
ਹੂੰ
ਭੈਣੀ ਰੋਡਾਂ ਵਾਲੇ।
ਨਹੀਂ ਰਹੇ।
ਹੂੰ ਹੂੰ
ਹਾਂਜੀ, ਤੇ ਉਸ ਘੋੜੇ ਦਾ ਜੀ ਇਹ ਬੁਲੰਦ ਦਾ।
ਹੂੰ ਤੇ ਇਹਦੀ ਕੋਈ ਫੀਸ ਫੂਸ
ਇਹਦਾ ਵੀ ਆਪਾਂ ਕੋਈ ਐ ਚਾਰਜ ਤਾਂ ਆਪਾਂ ਫਿਕਸ ਰੱਖੇ ਨਹੀਂ ਗੇ ਜੀ ਕੋਈ।
ਕੋਈ ਜਿਹੜਾ ਲੋੜਵੰਦ ਆ ਕੇ ਭਰਾ ਕੇ ਲੈ ਜਾ, ਜਿਹਦਾ ਜਿਹਦਾ ਦਿਲ ਕਰਦਾ।
ਜਿਵੇਂ ਹਾਂਜੀ ਹਾਂਜੀ, ਜਿਹਦਾ ਮਰਜ਼ੀ, ਜਿਹੜੇ ਤਿੰਨੇ ਘੋੜਾ ਜਿਹਦਾ ਜਿਹੜੇ ਤੋਂ ਦਿਲ ਕਰਦਾ, ਕੋਈ ਚੱਕਰ ਨਹੀਂ।
ਇਹ ਅਸਲ ਦੇ ਵਿੱਚ ਯਾਰ ਮੇਰਾ ਪ੍ਰੋਫੈਸ਼ਨਲ ਸ਼ੂਟ ਨਹੀਂਗਾ, ਕਿਉਂਕਿ ਇਹ ਬੰਦੇ ਪ੍ਰੋਫੈਸ਼ਨਲ ਨਹੀਂਗੇ ਯਾਰ।
ਹਾਂਜੀ ਹਾਂਜੀ
ਚੱਕਰ ਇਹ ਆ ਵੀ ਇਹਨਾਂ ਦਾ ਵੀ ਕੰਮ ਆਹ ਕਿੱਡਾ ਖੂਬਸੂਰਤ ਘੋੜਾ ਯਾਰ, ਮੈਨੂੰ ਇੰਨਾ ਪਤਾ ਮਾਰਕੀਟ 'ਚ ਹੁੰਦਾ ਕਿਸੇ ਵੀ ਬੰਦੇ ਨੇ ਇਹਦੀ ਇਕੱਤੀ ਹਜ਼ਾਰ ਰੁਪਇਆ ਫੀਸ ਮੰਗਣੀ,
ਹਾਂਜੀ ਹਾਂਜੀ
ਹਾਂਜੀ।
ਕਿਸੇ ਵੀ ਬੰਦੇ ਨੇ ਇਹਦੀ ਇਕੱਤੀ ਹਜ਼ਾਰ ਰੁਪਇਆ ਫੀਸ ਮੰਗਣੀ ਤੇ ਦਿਨ ਡੀਕਣੇ ਸੀ ਵੀ ਕਦੋਂ ਆਵੇ ਤਾਂ ਇਕੱਤੀ ਹਜ਼ਾਰ ਲੈ ਕੇ।
ਹਾਂਜੀ, ਦੈਨ ਡੀਕਣੇ ਸੀ। ਹਾਂ ਹਾਂਜੀ ਹਾਂਜੀ ਹਾਂਜੀ
ਤਾਂ ਮੈਨੂੰ ਇੰਨਾ ਪਤਾ ਵੀ ਇੱਥੇ ਆ ਕੇ ਜੇ ਕੋਈ ਬੰਦਾ ਮਾਤੜ ਹੋਇਆ ਇਕੱਤੀ ਸੌ ਵੀ ਦੇ ਗਿਆ ਇਹਨਾਂ ਨੇ ਫੜ ਲੈਣਾ, ਠੀਕ ਹੈ ਕਿ ਨਹੀਂ?
ਹਾਂਜੀ, ਤਾਂ ਵੀ ਕੋਈ ਨਹੀਂ। ਹਾਂਜੀ ਹਾਂਜੀ, ਮਾਲਕ ਦੀ ਕਿਰਪਾ।
ਤੇ ਪਰ ਵੈਸੇ ਬੰਦਾ ਜਿਹੜਾ ਬੰਦਾ ਨੀਅਤ ਨਾਲ ਕੰਮ ਕਰਦਾ ਉਹਦੇ ਚੰਗਾ ਬੱਚਾ ਵੀ ਕੰਮ ਪਰਮਾਤਮਾ ਦਿੰਦਾ।
ਹਾਂਜੀ ਬਸ ਉਹਦਾ। ਹਾਂਜੀ, ਚੰਗਾ ਆਉਣ।
ਤੇ ਇਹਨੂੰ ਇਹਨੂੰ ਸੀਪੇ।
ਹਾਂਜੀ ਹਾਂਜੀ, ਇਹ ਕੋਕਰੀ ਵਾਲੇ ਘੋੜੇ ਦਾ, ਜੈਲਦਾਰਾਂ ਵਾਲੇ ਦਾ, ਉਹਨਾਂ ਦੇ ਘਰ ਦਾ ਹੀ ਜਨਮ ਹੈ ਇਹਦਾ ਜੀ,
ਹਾਂ, ਤੇ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ, ਇਹ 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 ਕੋਕਰੀ ਵਾਲੇ ਘੋੜੇ ਦਾ, ਇਹ ਮੱਝੂ ਕਿਆਂ ਵਾਲੇ ਘੋੜੇ ਦਾ ਅਸਲ ਦੇ ਵਿੱਚ ਭਤੀਜਾ ਹੈ।
ਭਤੀਜਾ। ਹਾਂਜੀ
ਇਹ ਜਿੱਥੋਂ ਮਤਲਬ ਅਸਲ ਦੇ ਵਿੱਚ ਜਿਹੜਾ ਮੱਝੂ ਕਿਆਂ ਵਾਲਾ ਨੀਲਾ ਘੋੜਾ ਹੈ ਨਾ, ਉਹਦੇ ਬਰਾਬਰ ਹੀ ਇੱਕ ਘੋੜਾ ਉਹਦਾ ਭਾਈ ਪੈਦਾ ਹੁੰਦਾ ਕੋਕਰੀ ਵਾਲਾ ਘੋੜਾ।
ਹਾਂਜੀ ਹਾਂਜੀ, ਇਹ ਵੱਡੇ ਘੋੜੇ ਦਾ ਆ ਜਾਂਦਾ ਜੀ।
ਐਵੇਂ ਹੀ ਆ ਨਾ ਗੱਲਬਾਤ?
ਇਹਦਾ ਪਿਓ ਜਿਹੜਾ ਸੀਗਾ ਤੇ ਉਹਦਾ ਪਿਓ ਸੀ ਵੱਡੇ ਘੋੜੇ ਦਾ ਸੀ।
ਹੂੰ ਹੂੰ ਹਾਂ, ਉਹ ਜਿਹੜਾ ਮੱਝੂ ਕਿਆਂ ਵਾਲੇ ਘੋੜੇ ਤੋਂ ਦੋ ਘੋੜੇ ਪੈਦਾ ਹੁੰਦੇ ਆ, ਜਿਹੜੇ ਕਮਾਲ ਘੋੜੇ ਪੈਦਾ ਹੁੰਦੇ ਆ, ਇੱਕ ਕੋਕਰੀ ਵਾਲਾ, ਇੱਕ ਮੱਝੂ ਕਿਆਂ ਵਾਲਾ ਨੀਲਾ ਜਿਹੜਾ ਬਾਈ ਉਹਦੇ ਕੋਲੇ ਚਲਿਆ ਗਿਆ ਮੁੜ ਕੇ ਬਿੱਟੂ ਪਮਾਲ ਕੋਲੇ।
ਹਾਂਜੀ, ਦੋ ਪੈਦਾ। ਹਾਂਜੀ, ਕਮਾਲ ਹੁੰਦੇ। ਹਾਂਜੀ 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 ਹਾਂਜੀ, ਬਿੱਟੂ ਪਮਾਲ ਹੁਣ ਅੰਗਲ। ਹਾਂਜੀ, ਉਹ ਅੰਗ
ਤਾਂ ਇਹ ਉਹ ਉਹ ਬਿੱਟੂ ਪਮਾਲ ਵਾਲੇ ਘੋੜੇ ਦੇ ਭਾਈ ਦਾ ਪੋਤਾ ਹੈ।
ਪਤਾ। ਹਾਂਜੀ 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 ਹਾਂਜੀ, ਇਹ ਮੱਥੇ ਫੁੱਲ ਵਾਲਾ ਘੋੜਾ ਜਿਹੜਾ ਕੁੱਕਰੀ ਵਾਲਿਆਂ ਕੋਲੇ ਉਸ।
ਪੋਤਾ ਆ ਗਿਆ ਨਾ, ਪੁੱਤ ਪੁੱਤ ਹਾਂ ਪੁੱਤ ਦਾ ਬੱਚਾ ਇਹ।
ਹਾਂਜੀ, ਪੁੱਤ ਦਾ ਬੱਚਾ ਜੀ। ਹਾਂਜੀ ਹਾਂਜੀ,
ਇਹ ਮੱਝੂ ਕਿਆਂ ਵਾਲਾ ਜਿਹੜਾ ਪਹਿਲਾਂ ਬਾਪੂ ਕੋਲੇ ਇੱਕ ਖੁੱਲੇ ਕੰਨਾਂ ਵਾਲਾ ਨੀਲਾ ਸੀਗਾ, ਉਹਦਾ ਪੋਤਾ, ਉਹਦਾ ਉਹਦਾ ਪੜੋਤਾ ਹੈ।
ਵੱਡਾ ਘੋੜਾ ਹੁੰਦਾ ਜਿਹੜਾ ਮੇਨ। ਹਾਂਜੀ, ਉਹਦਾ ਪੜੋਤਾ ਆ ਗਿਆ ਜੀ, ਪੜੋਤਾ ਆ ਗਿਆ। ਹਾਂਜੀ, ਉਹਦਾ
ਹਾਂ, ਤੇ ਇਹ ਇਹ ਜਾਂਦਾ ਇੱਕ ਲਾਈਨ ਹੀ ਵੱਖਰੀ ਆ ਅਸਲ ਦੇ ਵਿੱਚ।
ਵੱਖਰੀ। ਹਾਂਜੀ
ਮੱਝੂ ਕਿਆਂ ਦੇ ਮੱਝੂ ਕਿਆਂ ਵਾਲੇ ਨੀਲੇ ਘੋੜੇ ਤੋਂ ਜਿਹੜੇ ਘੋੜੇ ਪੈਦਾ ਹੋਏ ਆ, ਉਹ ਤੋਂ ਇਹ ਲਾਈਨ ਵੱਖਰੀ ਆ, ਉਹਦੇ ਭਰਾ ਚੋਂ ਆ ਜਾਂਦੀ ਆ ਇਹ ਲਾਈਨ ਹੈ।
ਹਾਂਜੀ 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 ਹਾਂਜੀ,
ਤੇ ਇਹਦੀ ਵੀ ਫੀਸ ਫੂਸ ਇਹ ਵੀ ਖੁੱਲ੍ਹਾ ਹੀ ਸੌਦਾ।
ਬਸ।
ਹਾਂਜੀ, ਜਿਵੇਂ ਇਹਨਾਂ ਨਾਲ ਉਮੀਦ ਆ ਵਾ।
ਹਾਂਜੀ, ਖੁੱਲ੍ਹਾ ਹੀ ਹੈ ਜੀ।
ਤੇ ਇੱਕ ਦੋ ਨਾ ਮੈਂ ਤੁਹਾਨੂੰ ਹੋਰ ਵੀ ਦੱਸਦਾ ਗੱਲ, ਬੰਦੇ ਬਹੁਤ ਚੰਗੇ ਆ ਯਾਰ, ਫੋਨ ਨੰਬਰ ਸਕਰੀਨ ਤੇ ਆ, ਮਤਲਬ ਵਿਸ਼ਵਾਸ ਵਾਲੀ ਗੱਲ ਵੀ ਮੈਂ ਅੱਖਾਂ ਮੀਚ ਕੇ ਬੰਨ ਕੇ ਵਿਸ਼ਵਾਸ ਕਰ।
ਕਈ ਵਾਰ ਬੰਦਾ ਕੋਈ ਕਹਿ ਦੇਵੇ ਵੀ ਸਾਡੀ ਘੋੜੀ ਤਾਂ ਰਹੀ ਨਹੀਂ ਜੀ, ਆਪਾਂ ਘੋੜੀ ਗੱਭਣ ਦਾ ਦਾ ਕਰਦੇ ਹਾਂ, ਕੋਈ ਚੱਕਰ।
ਹੂੰ ਹਾਂ ਵੀ ਕੋਈ ਚੱਕਰ ਹੀ ਨਹੀਂ ਯਾਰ, ਭਾਵੇਂ ਪੰਜ ਵਾਰੀ ਛੱਡਣਾ ਪਵੇ ਕੋਈ ਪਰੇਸ਼ਾਨੀ ਨਹੀਂ।
ਹਾਂਜੀ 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 ਹਾਂਜੀ
ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਇਸ ਫਾਰਮ ਤੇ ਨਾ ਤਿੰਨ ਜਾਨਵਰ ਦੇਣੇ ਵੀ ਆ, ਇੱਕ ਘੋੜੀ ਦੇਣੀ ਆ,
ਹਾਂਜੀ, ਇੱਕ ਘੋੜੀ ਆ ਮਾਰਵਾੜੀ ਜੀ, ਇੱਕ ਬਛੇਰਾ ਜੀ ਤੇ ਇੱਕ ਨੁਕਰਾ ਬੱਚਾ ਜੀ,
ਇੱਕ ਬਸ਼ੇਰੀ, ਇੱਕ ਨੁਕਰਾ ਬਸ਼ੇਰਾ, ਇੱਕ ਮਾਰਵਾੜੀ ਬਸ਼ੇਰਾ ਤੇ ਇੱਕ ਘੋੜੀ ਆ।
ਇੱਕ ਕਾਲੀ ਘੋੜੀ ਆ। ਹਾਂਜੀ
ਤੇ ਮਤਲਬ ਜਿਹੇ ਜੀ ਗੱਲ ਕਹਿਣਗੇ, ਜੋ ਉਮਰ ਕਹਿਣਗੇ, ਜੋ ਕੱਦ ਕਹਿਣਗੇ, ਸਾਰਾ ਕੁਝ ਉਹੀ ਹੋਊਗਾ। ਉਹ ਫੋਟੋ ਭੇਜ ਦੇਣਗੇ ਬਾਈ ਹੁਣੇ।
ਹਾਂਜੀ ਹਾਂਜੀ, ਫੋਟੋ ਭੇਜ ਦਾਂਗੇ। ਹਾਂਜੀ ਹਾਂਜੀ
ਤੇ ਜੇ ਕਿਸੇ ਨੇ ਕੋਈ ਜਾਨਵਰ ਖਰੀਦਣ ਦਾ ਇੱਛੁਕ ਆ, ਘੋੜੀ ਖਰੀਦਣ ਦਾ ਇੱਛੁਕ ਆ ਜਾਂ ਬਸ਼ੇਰਾ ਖਰੀਦਣ ਦਾ ਇੱਛੁਕ ਆ, ਤਾਂ ਤੁਸੀਂ ਬਾਈ ਹੁਣਾਂ ਨਾਲ ਸੰਪਰਕ ਕਰ ਲਓ, ਹਨਾ ਬਾਈ?
ਹਾਂਜੀ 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 ਹਾਂਜੀ, ਇਹ ਤਾਂ ਮਾਲਕ ਦੀ ਕਿਰਪਾ।
ਤੇ ਵੈਸੇ ਬਾਈ ਤੁਹਾਡੀ ਸੇਵਾ ਨੂੰ ਸਲੂਟ ਆ, ਠੀਕ ਹੈ ਕਿ ਨਹੀਂ? ਤੁਸੀਂ ਫੋਨ ਕਰ ਲਿਓ ਬਾਈ ਸੀਪੇ ਹੁਣਾਂ ਨੂੰ, ਜਦੋਂ ਮਰਜ਼ੀ ਐਨੀ ਟਾਈਮ ਕਾਲ ਕਰ ਸਕਦੇ, ਬੇਫਿਕਰ ਹੋ।
ਹਾਂਜੀ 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 ਹਾਂਜੀ।